ਫੋਨ ਵੱਜਦੇ ਪਏ ਅੰਦਰ। ਇਹ ਗੈਸ ਨਾ ਚੜ੍ਹਦੀ ਹੋਵੇ ਕਿਤੇ। ਫਿਰ ਬੂਹਾ ਧੱਕੇ ਨਾਲ ਖੋਲ੍ਹਿਆ, ਕੁੰਡੀ ਖੁੱਲ੍ਹ ਗਈ।
ਤੁਸੀਂ ਖੋਲ੍ਹਿਆ ਸੀ ਬੂਹਾ?
ਨਹੀਂ, ਮੇਰੀ ਮਿਸਿਸ ਨੇ ਖੋਲ੍ਹਿਆ ਨਾ, ਮੇਰੇ ਅੱਗੋਂ।
ਸਾਰਿਆਂ ਨਾਲੋਂ ਪਹਿਲੇ ਤੁਹਾਨੂੰ ਪਤਾ ਲੱਗਾ ਸੀ?
ਹਾਂ ਸਰ, ਇਹ ਨਹੀਂ, ਦੋ ਬੇਟੀਆਂ ਇਹਨਾਂ ਦੀਆਂ ਜੀ ਤੇ ਆਪ ਦੋ ਜੀ ਸੀ।
ਕੱਲ ਪ੍ਰੋਗਰਾਮ ਸੀ ਕੋਈ ਇਹਨਾਂ ਦਾ?
ਨਹੀਂ, ਕੋਈ ਪ੍ਰੋਗਰਾਮ ਨਹੀਂ। ਰਾਤੀ ਸਾਡੇ ਨਾਲ ਸੈਰ ਕਰਦੀ ਰਹੀ ਘਰ ਦੇ, ਮੇਰੀ ਮਿਸਿਸ ਤੇ ਆ ਇਹ ਮਿਸਿਸ ਦੋਵੇਂ ਸੈਰ ਕਰਦੇ, ਬੱਚੇ ਨਾਲ ਸੈਰ ਕਰਦੇ।
ਭਾਜੀ, ਸਾਨੂੰ ਪਤਾ ਲੱਗਾ ਵੀ ਇਹ ਇੱਕ ਸਲੂਨ ਵੀ ਹੁਣ ਓਪਨ ਨਵਾਂ ਕਰਨ ਜਾ ਰਿਹਾ ਸੀ ਤੇ ਕੋਈ ਗੱਲ ਸੀ, ਕੋਈ ਫਾਈਨਾਂਸ ਕਰ ਰਹੇ ਸੀ ਜਾਂ ਕਿਸੇ ਤਰ੍ਹਾਂ ਦੀ?
ਪਤਾ ਨਹੀਂ, ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਜੀ, ਇਹ ਚੀਜ਼।
ਕੋਈ ਪਰੇਸ਼ਾਨੀ ਜਾਂ ਕਿਸੇ ਤਰ੍ਹਾਂ ਦਾ?
ਕਿਸੇ ਐਸੀ ਦੇਖਿਆ ਨਹੀਂ ਪਰੇਸ਼ਾਨੀ।
ਕਿਸੇ ਨਾਲ ਕੋਈ ਲੜਾਈ ਝਗੜਾ?
ਨਹੀਂ ਨਹੀਂ, ਕੋਈ ਲੜਾਈ ਝਗੜਾ ਨਹੀਂ ਸਰ ਜੀ, ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ, ਬਿਲਕੁਲ ਹਸਮੁਖ ਪਰਿਵਾਰ ਸੀ ਤੇ ਕੋਈ ਰਾਤੀ ਗੱਲਾਂ ਬਾਤਾਂ ਕਰਦੇ ਰਿਹਾ ਤੇ ਕੋਈ ਗੱਲ ਵੀ ਬਾਅਦ ਚ ਪਤਾ ਨਹੀਂ ਸਾਨੂੰ ਬਾਅਦ ਕੀ ਸਵੇਰੇ।
ਦੋ ਛੋਟੀਆਂ ਬੇਟੀਆਂ?
ਦੋ, ਇੱਕ 6 ਸਾਲ ਦੀ, ਇੱਕ 10 ਸਾਲ ਦੀ।
ਪਰਿਵਾਰ ਚ ਕਿੰਨੇ ਜਣੇ ਸੀਗੇ?
ਚਾਰੇ ਜੀ, ਚਾਰੇ।
ਚਾਰ ਜਣੇ।
ਇਹ ਕਿਹੜਾ ਨਗਰ ਹੈ ਇਹ?
ਇਹ ਹਰਮਨ ਨਗਰ ਜੀ।
ਅੱਛਾ, ਇੱਥੇ ਚਾਰ ਜਣੇ ਹੀ ਰਹਿੰਦੇ ਸੀ?
ਹਾਂਜੀ ਹਾਂਜੀ, ਚਾਰ ਜਣੇ ਟੋਟਲ ਰਹਿੰਦੇ ਸੀ।
ਯਾਰ, ਇੱਕ ਮਿੰਟ, ਥੋੜਾ ਇੱਥੇ।
ਭਾਜੀ, ਮਾਈਕ ਆਈਡੀਆਂ ਥੋੜ੍ਹੀਆਂ ਥੱਲੇ ਰੱਖੋ।
ਸਰ, ਕੀ ਘਟਨਾ ਹੋ ਗਈ ਜੀ ਇਸ ਟਾਈਮ ਜੀ?
ਦੇਖੋ, ਜਿਹੜਾ ਹੁਣੇ ਬੜੀ ਮੰਦਭਾਗੀ ਘਟਨਾ ਜਿਹੜੀ ਹੋਈ ਆ, ਇਹਦੇ ਵਿੱਚ ਅਮਨਦੀਪ ਸਿੰਘ ਜਿਹੜੇ ਸਨ of Surinder Singh, ਇਹਨਾਂ ਦਾ ਘਰ ਹੈ। ਇੱਥੇ ਸਵੇਰ ਜਿਹੜੇ ਇਹਨਾਂ ਦੇ ਗੁਆਂਢੀ ਹੈਗੇ ਆ, ਉਹਨਾਂ ਨੂੰ ਨਾਲ ਪਤਾ ਲੱਗਿਆ ਵੀ ਇੱਥੇ ਇਹ ਕਿਉਂ ਨਹੀਂ ਜਿਹੜੇ ਕੰਮ ਕਰਨ ਵਾਲੇ ਆਏ ਤੇ ਵੀ ਇਹ ਬਾਹਰ ਕਿਉਂ ਨਹੀਂ ਨਿਕਲੇ। ਜਦੋਂ ਇਹਨਾਂ ਦੇ ਉੱਪਰ ਕਿਰਾਏਦਾਰ ਵੀ ਹੈ ਤੇ ਸਾਹਮਣੇ ਗੁਆਂਢੀ, ਤੁਹਾਡਾ ਕੀ ਨਾਮ ਹੈ? ਕਰਨਜੀਤ ਸਿੰਘ। ਕਰਨਜੀਤ ਸਿੰਘ, ਇਹਨਾਂ ਨੇ ਆ ਕੇ ਇੱਥੇ ਦੇਖਿਆ ਤੇ ਉਹਨੂੰ ਪੁਸ਼ ਕਰਕੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਅੰਦਰ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਉਹਨਾਂ ਦੇ ਗੋਲੀਆਂ ਲੱਗੀਆਂ ਹੋਈਆਂ ਤੇ ਉਹਨਾਂ ਦੇ ਕੋਲੇ ਹੀ ਪਿਸਟਲ ਹੈ ਜਿਹੜੇ ਅਮਨਦੀਪ ਸਿੰਘ ਸੀਗੇ। ਤੇ ਜ਼ਾਹਰਾ ਤੌਰ ਤੇ ਤਾਂ ਇਹ ਲੱਗਦਾ ਵੀ ਇਹਨਾਂ ਨੂੰ ਕੋਈ ਆਪਣਾ ਜਿਵੇਂ ਉਹਨਾਂ ਦੇ ਬੱਚਿਆਂ ਦੇ ਇਹਨਾਂ ਦੇ ਕੋਲੇ ਹੀ ਪਿਸਟਲ ਹੈ, ਵੀ ਕੋਈ ਗੁੱਸਾ ਗਿਲਾ ਹੋਇਆ ਜਾਂ ਕੋਈ ਕਿਹੜੀ ਗੱਲ ਕਰਨ ਹੋਇਆ, ਉਹ ਬਾਕੀ ਅਸੀਂ ਜਿਹੜਾ ਸਾਰਾ ਵੈਰੀਫਾਈ ਕਰ ਰਹੇ ਹਾਂ। ਤੇ ਵੈਸੇ ਬਹੁਤ ਹੀ ਟ੍ਰੈਜਿਕ ਇਨਸੀਡੈਂਟ ਹੈ ਤੇ ਅਸੀਂ ਪਰ ਸੀਸੀਟੀਵੀ ਵਗੈਰਾ ਜਿਹੜਾ ਅੰਦਰ ਲੱਗਿਆ, ਉਸ ਨੂੰ ਸਾਰਾ ਵੈਰੀਫਾਈ ਕਰਕੇ ਵੀ ਕੋਈ ਫਾਊਲ ਪਲੇ ਤਾਂ ਨਹੀਂ ਹੋਰ, ਤੇ ਕਿ ਕੀ ਇਹਨਾਂ ਨੇ ਹੀ ਜਿਹੜਾ ਇਹਨਾਂ ਤੋਂ ਹੀ ਚੱਲੀ ਆ ਕਿ ਕੋਈ ਫਾਊਲ ਪਲੇ ਆ।
ਕਿੰਨੇ ਜਣਿਆਂ ਦੇ ਗੋਲੀ ਲੱਗੀ ਹੋਈ ਹੈ? ਕੌਣ?
ਦੇਖੋ ਜੀ, ਇੱਕ ਤਾਂ ਉਹਨਾਂ ਦੀ ਪਤਨੀ, ਇੱਕ ਉਹ ਆਪ ਤੇ ਅਮਨਦੀਪ ਸਿੰਘ, ਉਹਨਾਂ ਦੀ ਪਤਨੀ ਤਨਵੀਰ ਕੌਰ, ਜਸਵੀਰ ਕੌਰ ਤੇ ਉਹਨਾਂ ਦੀ ਮਨਵੀਰ ਤੇ ਇੱਕ ਪਰਨੀਤ, ਬੱਚੀਆਂ ਦੋਨੇ, ਜਿਹੜੀ ਇੱਕ 10 ਸਾਲ ਦੀ ਬੱਚੀ ਹੈ, ਇੱਕ 6 ਸਾਲ ਦੀ ਬੱਚੀ ਹੈ, ਉਹਨਾਂ ਦੀ ਡੈਥ ਹੋ ਗਈ ਹੈ।
ਇਹ ਸਾਰੇ ਸਰ ਗਨ ਸ਼ਾਟ ਹੋਏ ਆ ਸਾਰੇ?
ਹਾਂਜੀ, ਹਾਂਜੀ, ਗਨ ਸ਼ਾਟ ਹੈ।
ਸਰ, ਟੋਟਲ ਕਿੰਨੇ ਡੈਥ ਹੋਈ ਹੈ ਜੀ?
ਇਹ ਦੇਖੋ ਜੀ, ਇਹ ਇੱਕ ਚਾਰਾਂ ਜਣਿਆਂ ਦੀ।
ਸਰ, ਕੀ ਕੰਮ ਕਰਦੇ ਸੀ ਇਹ? ਪਤਾ ਲੱਗਾ ਸਰ, ਕੀ ਕੰਮ ਕਰਦਾ ਸੀ?
ਇਹ ਫਾਈਨਾਂਸ ਦਾ ਕੰਮ ਸੀਗਾ ਜੀ।
ਕੋਠੀਆਂ ਬਣਾ ਕੇ ਵੀ ਵੇਚਦੇ ਸੀ।
ਸ਼ੁਰੂਆਤ ਚ ਲੱਗਦਾ ਵੀ ਮਤਲਬ ਕਿ ਜਿਹੜੇ ਗਨ ਸ਼ਾਟ ਆਪ ਹੀ ਮਤਲਬ ਕਿ ਕੀਤੇ ਹੋਣ?
ਦੇਖੋ, ਆਪਣਾ ਹਜੇ ਵੈਰੀਫਾਈ ਕਰ ਰਹੇ ਹਾਂ ਤੇ ਦੇਖਣ ਨੂੰ ਤਾਂ ਉੱਥੇ ਹੀ ਉਹਨਾਂ ਦੇ ਕੋਲੇ ਹੀ, ਹੱਥ ਕੋਲੇ ਹੀ ਪਿਆ ਪਿਸਟਲ ਤੇ ਜਿਹੜਾ ਵੈਪਨ ਹੈ। ਤੇ ਬਾਕੀ ਅਸੀਂ ਕੋਈ ਵੀ ਚੀਜ਼ ਮਤਲਬ ਇੱਥੇ ਇਹ ਨਹੀਂ ਕਹਿ ਰਹੇ ਵੀ ਆਪਾਂ ਸਾਰੇ ਤਰ੍ਹਾਂ ਤੋਂ ਆਪਾਂ ਚੈੱਕ ਕਰਾਂਗੇ, ਵੀ ਅੰਦਰ ਸੀਸੀਟੀਵੀ ਵੀ ਚੈੱਕ ਕਰਾਂਗੇ। ਬਾਕੀ ਜਿਵੇਂ ਇਹਨਾਂ ਦੇ ਦੱਸ ਰਹੇ ਆ ਤਾਂ ਇਹਨਾਂ ਨੇ ਇਹ ਧੱਕਾ ਮਾਰ ਕੇ ਖੋਲ੍ਹਿਆ ਵੀ ਅੰਦਰੋਂ ਬੰਦ ਸੀ ਦਰਵਾਜ਼ਾ। ਜਿਹੜੇ ਆ ਗੁਆਂਢੀ ਨੇਬਰ ਸਾਹ ਸਾਹਿਬ ਸੀਗੇ, ਇਹ ਗਏ ਸੀ ਸਭ ਤੋਂ ਪਹਿਲਾਂ, ਨਾਲ ਜਿਹੜੇ ਇਹਨਾਂ ਦੇ ਉੱਪਰ ਸੀਗੇ ਇਹਨਾਂ ਦੇ ਵਾਈਫ ਸੀਗੇ, ਇਹਨਾਂ ਨੇ ਪੁਸ਼ ਕਰਕੇ ਉਹ ਖੋਲ੍ਹਿਆ ਵੀ ਇਹ ਤਾਂ ਹੈ ਨਹੀਂ ਕਿ ਵੀ ਖੁੱਲ੍ਹਾ ਸੀ ਘਰ, ਘਰ ਅੰਦਰੋਂ ਬੰਦ ਸੀਗਾ।
ਘਰ ਦੇ ਮਿਸਤਰੀ ਮੇਰੇ ਸੀ, ਹਾਂਜੀ।
ਤੇ ਉਹ ਬਾਕੀ ਚੀਜ਼ਾਂ ਜਿਹੜੀਆਂ ਵੀ ਆਪਾਂ ਨੂੰ ਸੀਸੀਟੀਵੀ ਤੋਂ ਜਾਂ ਹੋਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਕਰਦੇ ਆ ਉਸ ਤੋਂ ਸਾਹਮਣੇ ਆਉਂਦੀਆਂ, ਉਸ ਹਿਸਾਬ ਨਾਲ ਗੱਲ ਕਰਦੇ ਆ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਉਹ ਵੀ ਸਾਰਾ ਕੁਝ ਦੇਖ ਲੈਣਗੇ ਤੇ ਕਲੋਜ਼ ਜਿਹੜੇ ਇੰਜਰੀਜ਼ ਹੈ, ਜਿਹੜੀਆਂ ਕਲੋਜ਼ ਰੇਂਜ ਤੋਂ ਗੋਲੀਆਂ ਚੱਲੀਆਂ।
ਸਰ, ਕਿਹੜੀ ਜਗ੍ਹਾ ਜਿੱਥੇ ਇਹ ਹੋਇਆ ਜੀ?
ਹਰਮਨ ਨਗਰ।
ਹਾਂਜੀ।